ਆਪਾਂ ਹੋਰ ਮੈਸੇਜ ਦੇ ਦਈਏ, ਸਾਰੀਆਂ ਸਾਡੀਆਂ ਪਾਰਟੀਆਂ ਨਾਲ ਸਾਰੀਆਂ ਨਾਲ ਸੰਬੰਧ ਵਧੀਆ ਨਾ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨੂੰ ਖੁੱਲਾ ਸੱਦਾ ਹਨਾ।
ਹਾਂਜੀ। ਹਾਂਜੀ ਹਾਂਜੀ।
ਬਾਕੀ ਸਿਰੇ ਜਿਹੜੀ ਆਪਣੀ ਹੁਣ ਪੰਚਾਇਤ ਦਾ ਮੌਕੇ, ਇਹਨਾਂ ਦਾ ਪਿਆਰ ਵੀ ਵਧੀਆ ਮਿਲ ਰਿਹਾ ਹਨਾ
ਹਾਂਜੀ, ਵਧੀਆ ਵਧੀਆ, ਬਹੁਤ ਵਧੀਆ ਜੀ। ਬਾਕੀ ਦੋਨਾਂ ਨੇ ਮੈਨੂੰ ਕਿਹਾ, ਸਰਪੰਚਾਂ ਨੇ, ਬਾਕੀ ਸ਼ੇਰੇ ਨੇ ਵੀ ਕਿਹਾ, ਜਗਦੀਪ ਨੇ ਵੀ, ਕਹਿੰਦੇ ਕਾਸੇ ਦੀ ਲੋੜ ਹੋਵੇ ਵੀ ਅਸੀਂ ਤੇਰੇ ਨਾਲ ਹੈ।
ਠੀਕ ਹੈ, ਸਾਡਾ ਪਿੰਡ ਇਹ ਆਪਣਾ ਪਿੰਡ ਬਈ ਇੱਕ ਗੱਲ ਮੰਨਣ ਵਾਲੀ ਹੈ, ਸਾਂਝੇ ਕੰਮ ਵਾਸਤੇ ਦੋਨੇ ਕੀ ਸਾਰੀ ਮੋਹਤਵਾਰ ਬੰਦੇ ਪੂਰਾ ਜ਼ੋਰ ਲਾਉਂਦੇ ਹਨਾ।
ਹਾਂਜੀ ਹਾਂਜੀ। ਬਸ ਬਸ, ਹਾਂ। ਹੋਰ ਬਾਕੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਨੇ, ਆਮ ਆਦਮੀ ਪਾਰਟੀ ਦੀ ਟੀਮ ਨੇ, ਸਾਰਿਆਂ ਨੇ ਕਿਹਾ ਵੀ ਤੇਰਾ ਪੂਰਾ ਸਹਿਯੋਗ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸਾਡੇ ਜਿੰਨੇ ਵੀ ਮੋਹਤਵਾਰ ਬੰਦੇ ਨੇ, ਸਾਰਿਆਂ ਦਾ ਪਿਆਰ ਪੂਰਾ ਵਧੀਆ, ਕਿਸੇ ਨਾਲ ਕਿਸੇ ਦਾ ਕੋਈ ਗਿਲਾ ਹਾਂ, ਵੀ ਸਾਰੇ ਆਪਾਂ ਨੂੰ ਫੁੱਲ ਸਪੋਰਟ ਕਰ ਰਹੇ ਆ।
ਹਾਂਜੀ, ਹਾਂਜੀ, ਕੋਈ ਗਿਲਾ ਸ਼ਿਕਵਾ ਨਹੀਂ ਜੀ। ਹਾਂਜੀ, ਫੁੱਲ ਸਪੋਰਟ ਕਰ ਰਹੇ।
ਬਾਕੀ ਦੋਸਤੋ, ਜੇ ਇੱਕ ਤੁਹਾਨੂੰ ਗੱਲ ਦੱਸਾਂ ਨਾ, ਆਪਣਾ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਜਦੋਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਜਿੱਥੇ ਕਿਸੇ ਦਾ ਭਲਾ ਹੁੰਦਾ ਹੈ, ਉੱਥੇ ਫਿਰ ਇਹ ਕੋਈ ਪਾਰਟੀਬਾਜ਼ੀ ਤੌਰ ਤੇ ਨਹੀਂ, ਉੱਥੇ ਸਾਂਝੇ ਬੰਦੇ ਬਣ ਕੇ ਮਦਦ ਕਰਦੇ ਆ ਪਿੰਡ ਲੈਵਲ ਤੇ। ਕੋਈ ਕਿਸੇ ਦਾ ਕੋਈ ਪੱਖਪਾਤ ਨਹੀਂ, ਸਾਰਿਆਂ ਦਾ ਪਿਆਰ ਬਣਿਆਗਾ। ਅਸੀਂ ਵੀ ਧੰਨਵਾਦ ਕਰਦੇ ਹਾਂ ਮੌਕੇ ਦੀ ਪੰਚਾਇਤ ਦਾ ਵੀ, ਪਹਿਲਾਂ ਵਾਲੀ ਦਾ ਵੀ, ਸਰਪੰਚ ਹੋ ਗਿਆ ਹਨਾ, ਆਪਣੇ ਪ੍ਰਧਾਨ ਜੀ ਹੋ ਗਏ ਗੁਰਮੀਤ ਸਿੰਘ ਹਨਾ, ਜਿਹਨਾਂ ਨੂੰ ਆਪਾਂ ਨਿੱਕਾ ਪ੍ਰਧਾਨ ਕਹਿ ਦਿੰਦੇ ਆ, ਵੀ ਸਾਰਿਆਂ ਦਾ ਵਧੀਆ ਬੇਖੂਬੀ ਪਿਆਰ ਮਿਲ ਰਿਹਾ।
ਹਾਂਜੀ, ਸਾਰਿਆਂ ਦਾ ਧੰਨਵਾਦ ਹੈ ਹਾਂਜੀ ਹਾਂਜੀ,
ਬਾਕੀ ਗੁਰਦੀਪ ਬਈ ਅਸੀਂ ਵੀ ਤੇਰਾ ਧੰਨਵਾਦ ਕਰਦੇ ਹਾਂ ਹਨਾ, ਸਾਡੇ ਤੱਕ ਜਿਹੋ ਜਿਹੀ ਵੀ ਕੋਈ ਮਦਦ ਦੀ ਲੋੜ ਹੋਈ ਸਾਨੂੰ ਜ਼ਰੂਰ ਦੱਸਿਓ।
ਕੋਈ ਗੱਲ ਨਹੀਂ ਬਾਈ, ਹਾਂ। ਠੀਕ ਹੈ ਬਾਈ।
ਬਾਕੀ ਆਪਾਂ ਦਿਖਾਵਾਂਗੇ ਵੀ ਹਨਾ।
ਹਾਂਜੀ।
ਤੇ ਇੱਕ ਵਾਰੀ ਆਪਣੇ ਇਹ ਕੈਂਪ ਦੀ ਡੇਟ ਹੋਰ ਅਨਾਉਂਸ ਕਰ ਦਿਓ ਬਾਈ।
ਇਹ ਡੇਟ ਹੈਗੀ ਜੀ 25 ਤਰੀਕ, ਦਿਨ ਵੀਰਵਾਰ।
ਹਾਂਜੀ, ਠੀਕ ਹੈ।
ਸਵੇਰੇ 10 ਤੋਂ ਲਾ ਕੇ 2 ਵਜੇ ਤੱਕ।
ਠੀਕ ਹੈ ਜੀ।
ਹਾਂਜੀ।